ਗੁਰੂ ਖਾਲਸਾ ਸਾਧ ਸੰਗਤ ਜੀਓ, ਦਾਸ ਵੱਲੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਵਿਆਹ ਪੁਰਬ ਤੇ ਜੋ ਨਗਰ ਕੀਰਤਨ ਬਾਬਾ ਬਕਾਲਾ ਸਾਹਿਬ ਤੋਂ ਕਰਤਾਰਪੁਰ ਨੂੰ ਜਾਂਦਾ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਬਰਾਤ ਨਾਮੀ ਨਗਰ ਕੀਰਤਨ ਤੇ ਇੱਕ ਕਾਵਿ ਰਚਨਾ ਲਿਖੀ, ਜੋ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਆ ਗਿਆ ਵਿਆਹ ਪੁਰਬ ਨੌਵੇਂ ਦਾਤਾਰ ਦਾ, ਹਰ ਕੋਈ ਖੁਸ਼ੀ ਵਿੱਚ ਛਾਲਾਂ ਫਿਰੇ ਮਾਰਦਾ। ਕਈਆਂ ਨੇ ਕੱਪੜੇ ਧੋਬੀ ਕੋਲ ਧੁਆਏ ਨੇ, ਧੋਬੀ ਕੋਲ ਧੁਆ ਕੇ ਪ੍ਰੈਸ ਵੀ ਕਰਾਏ ਨੇ। ਕਈਆਂ ਨੇ ਖਰੀਦ ਕੇ ਨਵੇਂ ਸਵਾਏ ਨੇ, ਪੂਰੀਆਂ ਰੀਝਾਂ ਉਹ ਲਾਉਂਦੇ ਸਾਰੇ ਪਾਏ ਨੇ। ਹਰ ਕੋਈ ਚਾਹੁੰਦਾ ਫੱਬਣਾ ਤੇ ਬਣਨਾ, ਬਰਾਤ ਨਾਮੀ ਨਗਰ ਕੀਰਤਨ ਨਾਲ ਰਲਣਾ। ਰੀਝਾਂ ਨਾਲ ਪਾਲਕੀ ਪ੍ਰੇਮੀਆਂ ਸਜਾਈ ਏ, ਮਹਿੰਗੀਆਂ ਮਹਿੰਗੀਆਂ ਡੋਲੀਆਂ ਨੂੰ ਉਹਨਾਂ ਮਾਤ ਪਾਈ ਏ। ਕਈ ਟਰੈਕਟਰ ਟਰਾਲੀਆਂ ਸਜਾ ਕੇ ਲਿਆਏ ਨੇ, ਕਈ ਮੋਟਰ ਗੱਡੀਆਂ ਚਮਕਾ ਕੇ ਲਿਆਏ ਨੇ। ਖਿੱਚ ਲਈ ਤਿਆਰੀ, ਨਵਾਂ ਬਾਪੂ ਵੀ ਤਿਆਰ ਆ, ਗੁਰੂ ਗ੍ਰੰਥ ਸਾਹਿਬ ਰੂਪ 'ਚ ਹੋਏ ਪਾਲਕੀ 'ਚ ਸਵਾਰ ਆ। ਗੁਰਾਂ ਦੇ ਪੰਜ ਪਿਆਰੇ ਕਰ ਰਹੇ ਅਗਵਾਈ ਨੂੰ, ਬਾਬੇ ਬਕਾਲਿਓਂ ਤੁਰ ਪਏ ਲੈ ਨਗਰ ਕੀਰਤਨ ਇਲਾਹੀ ਨੂੰ। ਪਿਆ ਨਗਾਰਚੀ ਰੀਝਾਂ ਨਾਲ ਨਗਾਰੇ ਨੂੰ ਵਜਾ ਰਿਹਾ, ਨਗਰ ਕੀਰਤਨ ਦੀ ਕੂਚ ਦਾ ਨਜ਼ਾਰਾ ਖੂਬ ਆ ਰਿਹਾ। ਜਿਹੜਾ ਵੀ ਬਾਬੇ ਬਕਾਲਿਓਂ ਬਰਾਤ ਨਾਲ ਜਾ ਰਿਹਾ, ਮਨ ਵਿੱਚ ਜਸ ਗੁਰੂ ਜੀ ਦਾ ਗਾ ਰਿਹਾ, ਮਨ ਵਿੱਚ ਜਸ ਗੁਰੂ ਜੀ ਦਾ ਗਾ ਰਿਹਾ। ਹਰ ਕੋਈ ਫਿਰਦਾ ਰੱਬੀ ਰੰਗ ਚ ਮੌਲਿਆ, ਵਿਆਹ ਵੀ ਤਾਂ ਨੌਵੇਂ ਨਾਨਕ ਦਾ ਹੋ ਰਿਹਾ। ਖੁਸ਼ੀ ਦੋਨੋਂ ਪਾਸੇ ਹੀ ਦੁਵੱਲੇ ਹੋਈ ਛਾਈ ਆ, ਬਰਾਤ ਦੇ ਸਵਾਗਤ ਦਾ ਤਿਆਰਾ ਵੀ ਇਲਾਹੀ ਆ, ਬਰਾਤ ਦੇ ਸਵਾਗਤ ਦਾ ਤਿਆਰਾ ਵੀ ਇਲਾਹੀ ਆ। ਰਾਹ ਵਿੱਚ ਸੰਗਤਾਂ ਲੰਗਰ ਲਾਏ ਬੜੇ ਨੇ, ਬਣਾ ਕੇ ਪੜਾਅ ਲੋਕੀ ਰਸਤੇ 'ਚ ਖੜੇ ਨੇ। ਕੋਈ ਕੱਢੇ ਜਲੇਬੀਆਂ, ਕੋਈ ਪਕੌੜੇ ਕੱਢੀ ਜਾਂਦਾ ਆ, ਰਜਾਉਣੇ ਬਾਬੇ ਬਕਾਲੀਏ ਹਰ ਕੋਈ ਆਂਹਦਾ ਆ, ਰਜਾਉਣੇ ਬਾਬੇ ਬਕਾਲੀਏ ਹਰ ਕੋਈ ਆਂਹਦਾ ਆ। ਉਧਰ ਮਾਤਾ ਗੁਜਰੀ ਦੇ ਪੇਕੇ ਕਿਹੜਾ ਘੱਟ ਆ, ਉਹ ਵੀ ਨਗਰ ਕੀਰਤਨ ਦੀਆਂ ਰਾਹਾਂ ਰਹੇ ਤਾਕਾ। ਨਗਰ ਕੀਰਤਨ ਦੇ ਸਵਾਗਤ ਦੀ ਉਹਨਾਂ ਵੱਲੋਂ ਵੀ ਤਿਆਰੀ ਆ, ਉਹਨਾਂ ਵੀ ਲੰਗਰ ਦਾ ਕੀਤਾ ਪ੍ਰਬੰਧ ਬੜਾ ਭਾਰੀ ਆ। ਕਰਤਾਰਪੁਰ ਸ਼ਹਿਰ ਅੰਦਰ ਜਦੋਂ ਪੁੱਜਿਆ ਨਗਰ ਕੀਰਤਨ ਜਾ, ਚੜ੍ਹ ਗਿਆ ਸਾਰੇ ਕਰਤਾਰਪੁਰੀਆਂ ਨੂੰ ਚਾਅ। ਆਏ ਪ੍ਰਬੰਧਕਾਂ ਧੰਨਵਾਦ ਕਰਤਾਰਪੁਰੀਆਂ ਦਾ ਕਰਿਆ, ਜਿਨ੍ਹਾਂ ਵੱਲੋਂ ਮਿਲਿਆ ਸਵਾਗਤ ਨਿੱਘਾ ਭਰਿਆ, ਜਿਨ੍ਹਾਂ ਵੱਲੋਂ ਮਿਲਿਆ ਪਿਆਰ ਨਿੱਘਾ ਭਰਿਆ। ਸ਼ਾਮਾਂ ਨੂੰ ਨਗਰ ਕੀਰਤਨ ਵਾਪਸੀ ਜਦੋਂ ਪਾਈ ਆ, ਸੰਗਤ ਬਾਬੇ ਬਕਾਲੇ ਦੀ ਸਵਾਗਤ ਕਰਨ ਆਈ ਆ, ਸੰਗਤ ਬਾਬੇ ਬਕਾਲੇ ਦੀ ਸਵਾਗਤ ਕਰਨ ਆਈ ਆ। ਪੱਡੇ ਬਾਬੇ ਦੇ ਵਿਆਹ ਦੇ ਚੋਜ ਹੀ ਲਾਈ ਆ, ਬਾਬੇ ਦਾ ਵਿਆਹ ਹੁੰਦਾ ਹਮੇਸ਼ਾ ਹੀ ਸਾਈ ਆ, ਬਾਬੇ ਦਾ ਵਿਆਹ ਹੁੰਦਾ ਹਮੇਸ਼ਾ ਹੀ ਸਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਹਾਨੂੰ ਕਵਿਤਾ ਪਸੰਦ ਆਈ ਹੋਵੇਗੀ। ਜੇ ਪਸੰਦ ਆਵੇ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।